ਅੱਜ ਇੱਕ ਵਾਰ ਫੇਰ ਤੁਹਾਡੀ ਐਜੂਕੇਸ਼ਨ ਦੇ ਲਈ ਅਸੀਂ ਇੱਕ ਨਵੀਂ ਵੀਡੀਓ ਲੈ ਕੇ ਆਏ ਹਾਂ, ਜਿਸ ਤੇ ਮੇਨ ਅਸੀਂ ਗੱਲ ਕਰਾਂਗੇ ਟੈਂਥ ਦੇ ਬੋਰਡ ਐਗਜ਼ਾਮਸ ਦੀ। ਜੀ ਹਾਂ ਦੋਸਤੋ, ਤੁਸੀਂ ਐਗਜ਼ਾਮਸ ਤਾਂ ਦੇ ਦਿੱਤੇ ਨੇਗੇ, ਪਰ ਹੁਣ ਅੱਗੇ ਤੁਸੀਂ ਕਿਸ ਢੰਗ ਨਾਲ ਤਿਆਰੀ ਕਰ ਸਕਦੇ ਹੋ, ਚਾਹੇ ਉਹ ਟੈਂਥ ਹੈ ਚਾਹੇ ਇਲੈਵਨਥ ਹੈ, ਕੀ ਉਹ ਤੁਹਾਨੂੰ ਜ਼ਰੂਰੀ ਗੱਲਾਂ ਨੇ ਜਿਹੜੀਆਂ ਤੁਹਾਡੇ ਧਿਆਨ ਵਿੱਚ ਹੋਣੀਆਂ ਜ਼ਰੂਰੀ ਨੇਗੀਆਂ, ਉਹ ਸਾਰੀ ਗੱਲਾਂ ਸਿੱਖਣ ਦੇ ਲਈ ਅੱਜ ਆਏ ਆਂਗੇ Vandanas Academy. ਮੈਮ, ਬਹੁਤ ਬਹੁਤ ਧੰਨਵਾਦ ਸਾਨੂੰ ਸਮਾਂ ਦੇਣ ਦੇ ਲਈ। ਟੈਂਥ ਦੇ ਬੋਰਡ ਐਗਜ਼ਾਮਸ ਵੈਸੇ ਤਾਂ ਚਲੋ ਹੋ ਚੁੱਕੇ ਨੇਗੇ, ਪਰ ਕਿਵੇਂ ਦਾ ਐਕਸਪੀਰੀਅੰਸ ਤੁਹਾਡਾ ਰਿਹਾ ਹੁਣ ਤੱਕ ਦਾ, ਤੇ ਖਾਸ ਤੌਰ ਤੇ ਤੁਹਾਡੇ ਤੋਂ ਜਾਨਣਾ ਚਾਹਾਂਗੇ ਕਿ ਜੇਕਰ ਟੈਂਥ ਦੀ ਤਿਆਰੀ ਕਰਨੀ ਹੈ ਤਾਂ ਕਿਵੇਂ ਦੀ ਉਹ ਗੱਲਾਂ ਜ਼ਰੂਰੀ ਨੇਗੀਆਂ ਧਿਆਨ 'ਚ ਰੱਖਣ ਦੀਆਂ ਬੱਚਿਆਂ ਦੇ ਲਈ, ਤੇ ਖਾਸ ਤੌਰ ਤੇ ਤੁਸੀਂ ਕਿਵੇਂ ਦੇਖਿਆ ਇਸ ਵਾਰ ਟੈਂਥ ਦੇ ਬੋਰਡ ਐਗਜ਼ਾਮਸ ਨੂੰ?
ਨਮਸਤੇ, ਸਤਿ ਸ਼੍ਰੀ ਅਕਾਲ ਸਾਰਿਆਂ ਨੂੰ। ਅੱਜ ਆਪਾਂ ਗੱਲ ਕਰ ਰਹੇ ਹਾਂ ਟੈਂਥ ਬੋਰਡਸ ਦੀ।
ਜੀ।
ਠੀਕ ਹੈ, ਬੇਸਿਕਲੀ ਤਾਂ ਮੈਂ ਪਹਿਲਾਂ ਵੀ ਦੱਸਿਆ ਸੀ ਕਿ ਸੱਤਵੀਂ ਤੋਂ ਦਸਵੀਂ ਕਲਾਸ ਚਾਰੋਂ ਹੀ ਬੜੀਆਂ ਇੰਪੋਰਟੈਂਟ ਹੈ ਬੱਚੇ ਦੇ ਬੇਸ ਲਈ।
ਜੀ।
ਠੀਕ ਹੈ, ਪਰ ਟੈਂਥ ਇੱਕ ਅਲੱਗ ਮੁੱਦਾ ਹਮੇਸ਼ਾ ਬਣ ਕੇ ਆਂਦਾ ਹੈ। ਉਹਦਾ ਰੀਜ਼ਨ ਕੀ ਹੈ? ਕਿਉਂਕਿ ਜਦੋਂ ਸਾਨੂੰ ਲੱਗਦਾ ਵੀ ਅਸੀਂ ਬੱਚੇ ਨੂੰ ਸੈਵਨਥ, ਏਟਥ, ਨਾਈਨਥ ਦੇ ਵਿੱਚ ਕੋਚਿੰਗ ਨਹੀਂ ਦਵਾਈ, ਪੇਰੈਂਟਸ ਇੱਕਦਮ ਘਬਰਾ ਜਾਂਦੇ ਨੇ ਵੀ ਹੁਣ ਦਸਵੀਂ ਹੋ ਗਈ, ਆਪਾਂ ਕੀ ਕਰਨਾ ਹੈ, ਹਨਾ?
ਸਾਇੰਸ ਲਈ ਅਸੀਂ ਅਲੱਗ ਸਟਾਫ ਟ੍ਰੇਨ ਕੀਤਾ ਹੈ, ਐਸ ਐਸ ਲਈ ਅਸੀਂ ਅਲੱਗ ਸਟਾਫ ਟ੍ਰੇਨ ਕੀਤਾ ਹੈ, ਇੰਗਲਿਸ਼ ਲਈ ਅਸੀਂ ਅਲੱਗ ਸਟਾਫ ਟ੍ਰੇਨ ਕੀਤਾ ਹੈ।
ਜੀ।
ਪਹਿਲਾਂ ਤਾਂ ਮੈਂ ਵਰਡ ਬੋਲਿਆ ਟ੍ਰੇਨਡ ਕੀਤਾ ਹੈ।
ਦਸਵੀਂ ਦੇ ਵਿੱਚ ਕੋਈ ਘਬਰਾਉਣ ਦੀ ਲੋੜ ਨਹੀਂ ਹੈ।
ਹੂੰ ਜੀ।
ਆਪਣੇ ਇਹ ਨਹੀਂ ਕਿ ਆਇਆ, ਪੜਾਇਆ, ਗਿਆ।
ਟੀਚਰ ਦੇ ਕੋਲੇ ਪੂਰਾ ਸਾਲ ਹੈ, ਬੜੀ ਸਿੰਪਲ ਜਿਹੀ ਕਲਾਸ ਹੈ,
ਹੂੰ ਹੂੰ
ਅਸੀਂ ਛੇ ਛੇ ਮਹੀਨੇ ਟੀਚਰ ਨੂੰ ਟ੍ਰੇਨਡ ਕਰਦੇ ਹਾਂ ਅਗਲੇ ਸੈਸ਼ਨ 'ਚ ਪੜ੍ਹਾਉਣ ਲਈ,
ਠੀਕ ਹੈ। ਦੇਖੋ, ਦਸਵੀਂ ਦੇ ਵਿੱਚ ਜਦੋਂ ਬੱਚਾ ਸਾਡੇ
ਓਕੇ।
ਠੀਕ ਹੈ।
ਪਾਸ ਆਂਦਾ, ਅਸੀਂ ਉਹਨੂੰ ਬੜੇ ਐਫੀਸ਼ੀਐਂਟ ਵੇਜ਼ ਦਿੰਦੇ ਹਾਂ
ਅਸੀਂ ਹਰ ਇੱਕ ਲੈਵਲ ਦਾ ਸਟੂਡੈਂਟ ਚੱਕਾਂਗੇ।
ਜੀ।
ਇਹ ਨਹੀਂ ਕਿ ਨੱਬੇ ਪਰਸੈਂਟ
ਜਿਹਦੇ ਨਾਲ ਉਹ ਆਪਣੀ ਤਿਆਰੀ ਕਰ ਸਕਦਾ, ਠੀਕ ਹੈ।
ਜੀ।
ਵਾਲਾ ਤੇ ਚਾਲੀ ਪਰਸੈਂਟ ਵਾਲਾ ਇਕੱਠੇ ਬਹਿ ਕੇ ਪੜ੍ਹ ਰਹੇ ਨੇ,
ਫਸਟ ਡੇ ਤੋਂ ਹੀ ਅਸੀਂ ਅਪ੍ਰੈਲ ਦੇ ਵਿੱਚ ਕਲਾਸਿਸ
ਹੂੰ
ਇਹ ਕਦੇ ਵੀ ਪੋਸੀਬਲ ਨਹੀਂ।
ਸ਼ੁਰੂ ਕੀਤੀਆਂ, ਸਾਡਾ ਫਸਟ ਬੈਚ ਸ਼ੁਰੂ ਹੋ ਗਿਆ ਸੀ ਫਸਟ ਅਪ੍ਰੈਲ ਤੋਂ,
ਨਾ ਨੱਬੇ ਵਾਲੇ ਦੀ ਗਰੋਥ ਹੋ ਰਹੀ ਹੈ, ਨਾ ਚਾਲੀ
ਜੀ।
ਠੀਕ ਹੈ।
ਵਾਲੇ ਦੀ ਗਰੋਥ ਹੋ ਰਹੀ ਹੈ।
ਓਕੇ।
ਫਸਟ ਅਪ੍ਰੈਲ ਤੋਂ ਹੀ ਅਸੀਂ ਬੱਚਿਆਂ ਨੂੰ ਸਟ੍ਰੈਟਜੀਜ਼ ਦੱਸਣੀਆਂ ਸ਼ੁਰੂ ਕੀਤੀਆਂ,
ਕਿਉਂ ਨਾ ਆਪਾਂ ਚਾਲੀ ਵਾਲੇ ਨੂੰ ਉਸ ਤਰੀਕੇ ਨਾਲ ਪੜ੍ਹਾਇਆ ਜਾਵੇ ਜਿਸ ਤਰੀਕੇ ਦਾ
ਜੀ।
ਠੀਕ ਹੈ।
ਉਸਦਾ ਲੈਵਲ ਹੈ,
ਅਸੀਂ ਸਾਰੇ
ਹੂੰ
ਨੱਬੇ ਵਾਲੇ ਨੂੰ ਉਸ ਤਰੀਕੇ ਨਾਲ ਪੜ੍ਹਾਇਆ ਜਾਵੇ ਜਿਸ ਤਰੀਕੇ ਦਾ ਉਹਦਾ ਲੈਵਲ ਹੈ, ਤਾਂ ਕਿ ਨੱਬੇ ਵਾਲਾ ਵੱਧ ਸਿੱਖ ਸਕੇ,
ਸਬਜੈਕਟਸ ਦੇ ਉੱਪਰ ਫੋਕਸ ਕਰ ਰਹੇ ਹਾਂ, ਮੈਥਸ ਹੈ, ਸਾਇੰਸ ਹੈ, ਐਸਐਸ ਹੈ ਔਰ ਇੰਗਲਿਸ਼ ਹੈ,
ਠੀਕ ਹੈ
ਚਾਲੀ ਵਾਲਾ ਨੱਬੇ ਤੱਕ ਪਹੁੰਚਣ ਦੀ ਕੋਸ਼ਿਸ਼ ਕਰ ਸਕੇ।
ਇਹ ਮੇਨ ਚਾਰ ਸਬਜੈਕਟਸ ਹੈ। ਅਸੀਂ ਚਾਰਾਂ ਦੇ ਉੱਪਰ ਸਰ ਫੋਕਸ ਕਰ ਰਹੇ ਹਾਂ,
ਅਸੀਂ ਦੋ ਬੈਚਿਸ ਦੇ ਵਿੱਚ ਡਿਵਾਈਡ ਕਰ ਲੈਂਦੇ ਹਾਂ, ਇੱਕ
ਜੀ। ਹੂੰ
ਚਾਰਾਂ ਦੇ ਹੀ ਬੱਚਿਆਂ ਨੂੰ ਨੋਟਸ ਪ੍ਰੋਵਾਈਡ ਕਰ ਰਹੇ ਹਾਂ।
ਐਡਵਾਂਸ ਲੈਵਲ ਦਾ ਬੈਚ, ਇੱਕ ਬੇਸਿਕ ਲੈਵਲ ਦਾ ਬੈਚ।
ਜੀ। ਓਕੇ।
ਓਕੇ, ਜਦੋਂ ਬੇਸਿਕ ਲੈਵਲ ਵਾਲਾ ਬਹੁਤ ਹੀ ਅੱਛਾ ਰੈਂਕ ਲੈਣਾ ਸ਼ੁਰੂ ਕਰ ਦਿੰਦਾ ਸਾਡੇ ਕੋਲ, ਫਿਰ ਅਸੀਂ ਉਹਨੂੰ ਆਪਣੇ ਐਡਵਾਂਸ ਬੈਚ ਦੇ ਵਿੱਚ ਪਾਉਂਦੇ ਹਾਂ।
ਜਦੋਂ ਬੱਚੇ ਨੂੰ ਅਸੀਂ ਨਾਲ ਨਾਲ ਨੋਟਸ ਬਣਵਾ ਰਹੇ ਹਾਂ ਤਾਂ ਸਟੂਡੈਂਟ ਨੂੰ ਪਤਾ ਹੁੰਦਾ ਹੈ ਕਿ ਕਿਹੜੀ ਚੀਜ਼ ਮੈਨੇ ਐਜ਼ ਅ ਸ਼ਾਰਟ ਨੋਟ ਤਿਆਰ ਕਰਨੀ ਹੈ, ਕਿਹੜੀ ਚੀਜ਼ ਮੈਨੇ ਐਜ਼ ਅ ਲੌਂਗ ਕਨਸੈਪਟ ਤਿਆਰ ਕਰਨੀ।
ਕੋਈ ਅਸੀਂ ਪੰਜਾਹ ਪੰਜਾਹ ਸੱਠ ਸੱਠ ਬੱਚੇ ਇਕੱਠੇ ਨਹੀਂ ਕਰ ਰਹੇ, ਅਸੀਂ ਇੱਕ ਛੋਟਾ
ਜੀ। ਹੂੰ
ਜਦੋਂ ਅਸੀਂ ਇੱਕ ਸ਼ਾਰਟ ਨੋਟ ਤਿਆਰ ਕੀਤਾ ਤਾਂ
ਜਿਹਾ ਲਿਮਟਿਡ ਜਿਹਾ ਬੈਚ ਰੱਖਦੇ ਹਾਂ ਜਿਹਦੇ
ਹੂੰ
ਬੱਚੇ ਨੂੰ ਸਮਝਾਇਆ ਜਾਂਦਾ ਵੀ ਬੇਟਾ, ਇਹ ਇਸ ਤਰੀਕੇ ਨਾਲ ਤਿਆਰ ਕਰਨਾ ਹੈ ਕਿ ਜਦੋਂ ਤੁਹਾਡੇ ਐਗਜ਼ਾਮਸ ਆ ਗਏ ਤੁਹਾਨੂੰ ਕਿਤੇ ਵੀ ਫਰੋਲਣ ਦੀ ਲੋੜ ਨਹੀਂ ਹੈਗੀ,
ਵਿੱਚ ਬੱਚੇ ਨੂੰ ਵਨ ਟੂ ਵਨ ਇੰਟਰੈਕਸ਼ਨ ਦੇ ਕੇ ਸਮਝਾਇਆ ਜਾਂਦਾ। ਉਹਦੇ ਅਕੋਰਡਿੰਗ ਅਸੀਂ ਆਪਣਾ ਸਟੱਡੀ ਮਟੀਰੀਅਲ ਬਣਾਇਆ ਹੋਇਆ, ਠੀਕ
ਹੂੰ
ਤੁਸੀਂ ਸਿਰਫ ਆਪਣੀ ਉਹ ਨੋਟਬੁੱਕ ਚੱਕਣੀ ਹੈ and you just have to revise the concept.
ਹੈ। ਤੁਸੀਂ ਮੇਰੇ ਕੋਲ।
ਕਦੇ ਵੀ ਇੱਕੋ ਜਿਹੇ ਬੱਚੇ ਨਹੀਂ ਹੁੰਦੇ, ਕੋਈ ਬੱਚਾ ਹੁੰਦਾ ਬਹੁਤ ਜ਼ਿਆਦਾ ਇੰਟੈਲੀਜੈਂਟ, ਕੋਈ ਹੁੰਦਾ ਵੀਕ।
ਜੀ।
ਤਾਂ ਜਿਹੜੇ ਵੀਕ ਸਟੂਡੈਂਟਸ ਹੈ ਉਹਨਾਂ ਲਈ ਅਸੀਂ ਇੱਕ ਸੈਪਰੇਟ ਬੈਚ ਬਣਾਉਂਦੇ ਹਾਂ ਜਿਹਦੇ ਵਿੱਚ ਉਹਨਾਂ ਦੇ ਸਿਲੇਬਸ ਦੀ ਰੈਪੀਟੇਸ਼ਨ ਬਹੁਤ ਜ਼ਿਆਦਾ ਕਰਵਾਈ ਜਾਂਦੀ ਹੈ। ਉਹਨਾਂ ਨੂੰ ਅਸੀਂ ਫਿਰ ਪ੍ਰੋਪਰ ਰਿਟਨ ਪ੍ਰੈਕਟਿਸ ਦਿੰਦੇ ਹਾਂ, ਠੀਕ ਹੈ।
ਜੀ।
ਸਭ ਤੋਂ ਪਹਿਲਾਂ ਤਾਂ ਇੱਕ ਬੱਚੇ ਨੂੰ ਇਹ ਨਹੀਂ ਪਤਾ ਹੁੰਦਾ ਕਿ ਪੇਪਰ ਦੇ ਵਿੱਚ ਲਿਖ ਕੇ ਕੀ ਆਣਾ ਹੈ।
ਪਹਿਲਾਂ ਹੁੰਦਾ ਸੀਗਾ ਕਿ ਕੋਈ ਗਲਤੀ ਹੋ ਗਈ, ਉੱਥੇ ਹੀ ਕੱਟ ਕਰਤਾ, ਹੁਣ ਤਾਂ ਮੈਂ ਸੁਣਿਆ ਕਿ ਉਹ ਗਲਤੀ ਦੇ ਵੀ ਤੁਹਾਡੇ ਨੰਬਰ ਕੱਟ ਲਏ ਜਾਂਦੇ ਨੇ, ਤੇ ਉਹ ਚੀਜ਼ ਦੀ ਸਟ੍ਰੈਟਜੀ ਵੀ ਮਾੜੀ ਜਿਹੀ ਦੱਸੋ ਦਰਸ਼ਕਾਂ ਨੂੰ ਤਾਂ ਕਿ ਯੂਥ ਹੈ ਜਿਹੜਾ ਇਹ ਚੀਜ਼ਾਂ ਦੀ ਗਲਤੀ ਨਾ ਕਰੇ।
ਐਗਜ਼ੈਕਟਲੀ। ਦੇਖੋ, ਪੂਰਾ ਸਾਲ ਬੱਚਿਆਂ ਦੇ ਇੱਥੇ ਮੌਕ ਟੈਸਟ ਚੱਲਦੇ ਆ, ਵੀਕਲੀ ਟੈਸਟ ਸੀਰੀਜ਼
ਜੀ।
ਪ੍ਰੋਵਾਈਡ ਕਰ ਰਹੇ ਹਾਂ ਬੱਚਿਆਂ ਨੂੰ,
ਚੱਲਦੇ ਆ, ਠੀਕ ਹੈ?
ਜੀ।
ਜਿੱਥੇ ਬੱਚਾ ਸਾਇੰਸ ਦੀ, ਐਸਐਸ ਦੀਆਂ ਵੀਡੀਓਜ਼ ਦੇਖੇਗਾ।
ਜਿੱਦਾਂ ਹੀ ਬੱਚੇ ਦਾ ਸਿਲੇਬਸ ਹੁੰਦਾ ਹੈ, ਅਸੀਂ ਨਾਲ ਦੀ ਨਾਲ ਬੱਚਿਆਂ ਦੀਆਂ ਮੌਕ ਟੈਸਟ ਸੀਰੀਜ਼ ਸ਼ੁਰੂ ਕਰ ਦਿੰਦੇ ਹਾਂ।
ਹੂੰ। ਓਕੇ।
ਪੂਰਾ ਸਾਲ ਐਵਰੀ ਵੀਕ ਬੱਚਿਆਂ ਦੇ ਟੈਸਟ ਚੱਲਦੇ ਆ।
ਜੀ।
ਉਹ ਟੈਸਟ ਹੀ ਬੱਚੇ ਨੂੰ ਦੱਸਦੇ ਨੇ ਕਿ ਤੁਸੀਂ ਕਿੱਥੇ ਸਟੈਂਡ ਕਰਦੇ ਹੋ।
ਓਕੇ।
ਮੇਰੇ ਕੋਲ ਅੱਜ ਇੱਕ ਬੱਚੇ ਨੇ ਟੈਸਟ ਦਿੱਤਾ ਵੀਹ ਨੰਬਰ ਦਾ, ਕਿਸੇ ਦੇ ਅਠਾਰਾਂ ਆਏ, ਕਿਸੇ ਦੇ ਪੰਦਰਾਂ ਆਏ, ਕਿਸੇ ਦੇ ਦਸ ਵੀ ਆਏ, ਕਿਸੇ ਦੇ ਪੰਜ ਵੀ ਆਏ।
ਜੀ। ਜੀ।
ਤਾਂ ਡੈਫੀਨੇਟਲੀ ਪੰਜ ਵਾਲੇ ਨੂੰ ਪੰਦਰਾਂ ਤੱਕ ਪਹੁੰਚਾਉਣਾ ਪੈਣਾ, ਪੰਦਰਾਂ ਵਾਲੇ ਨੂੰ ਅਠਾਰਾਂ ਤੱਕ, ਅਠਾਰਾਂ ਵਾਲੇ ਨੂੰ ਵੀਹ ਤੱਕ।
ਜੀ।
ਇਹ ਸਟ੍ਰੈਟਜੀ ਰਹਿੰਦੀ ਹੈ, ਠੀਕ ਹੈ?
ਜੀ।
ਤਾਂ ਉਦੋਂ ਅਸੀਂ ਬੈਚਿਸ ਨੂੰ ਡਿਵਾਈਡ ਕਰ ਲੈਂਦੇ ਹਾਂ ਕਿ ਪੰਜ ਵਾਲੇ ਨੂੰ ਪਹਿਲਾਂ ਲਿਖਣਾ ਸਿਖਾਈਏ ਕਿ ਕੁਐਸਚਨ ਨੂੰ ਲਿਖਣਾ ਕਿਵੇਂ ਹੈ।
ਜੀ।
ਬੱਚੇ ਨੂੰ ਪਤਾ ਸਾਰਿਆਂ ਨੂੰ ਹੈ ਕਿ ਕੀ ਲਿਖਣਾ ਹੈ, ਪਰ ਇਹ ਨਹੀਂ ਸਮਝ ਆ ਰਿਹਾ ਵੀ ਲਿਖਣਾ ਕਿਵੇਂ ਹੈ, what is the writing pattern in the board exam.
ਜੀ। ਜੀ।
ਨਾਰਮਲ ਐਗਜ਼ਾਮ ਤੇ ਬੋਰਡ ਐਗਜ਼ਾਮ ਦੇ ਵਿੱਚ ਡਿਫਰੈਂਸ ਹੀ ਇਹੀ ਹੈ ਕਿ ਸਾਨੂੰ ਰਾਈਟਿੰਗ ਪੈਟਰਨ ਪਤਾ ਹੋਣਾ ਚਾਹੀਦਾ ਕਿ ਜਦੋਂ ਅਸੀਂ ਕੁਐਸਚਨ ਨੂੰ ਅਟੈਂਪਟ ਕਰ ਰਹੇ ਹਾਂ, what is the exact writing pattern.
ਜੀ।
ਠੀਕ, ਤੁਹਾਨੂੰ ਐਨਾਲਾਈਜ਼ ਕਰਨਾ ਪਏਗਾ ਕਿ ਅੱਜ ਮੇਰੇ ਟੈਸਟ ਚੋਂ ਪੰਜ ਆਏ ਨੇ, ਉਹ ਪੰਦਰਾਂ ਕਿੱਥੋਂ ਕੱਟੇ ਨੇ।
ਜੀ।
ਉਹ ਪੰਦਰਾਂ ਨੂੰ ਐਨਾਲਾਈਜ਼ ਕਰਨਾ ਪਏਗਾ, ਉਹ ਪੰਦਰਾਂ ਨੂੰ ਟੀਚਰ ਤੋਂ ਪੁੱਛਣਾ ਪਏਗਾ, ਠੀਕ ਹੈ, ਟੀਚਰ ਨਾਲ ਡਿਸਕਸ ਕਰਨਾ ਪਏਗਾ ਤਾਂ ਕਿ ਕੱਲ੍ਹ ਨੂੰ ਉਹ ਪੰਜ, ਦਸ ਜਾਂ ਬਾਰਾਂ ਤਾਂ ਡੈਫੀਨੇਟਲੀ ਬਣਨ।
ਜੀ ਜੀ ਬਿਲਕੁਲ। ਲੌਂਗ ਆਨਸਰ ਜਿੰਨਾ ਦੇਤਾ ਉਹ ਓਨੇ ਨੰਬਰ ਹੁੰਦੇ ਨੇਗੇ। ਕੋਈ ਪਹਿਲਾਂ ਇਹੀ ਸੋਚ ਹੁੰਦੀ ਸੀ ਕਿ ਜਿੰਨਾ ਲੰਬਾ ਆਨਸਰ ਦਿੱਤਾ, ਇਸ ਚੀਜ਼ ਦੇ ਵੀ ਹੁਣ ਮਾਰਕਸ ਕੱਟੇ ਜਾਂਦੇ ਨੇ।
ਤੁਹਾਨੂੰ ਬੜਾ ਟੂ the point ਲਿਖਣਾ ਚਾਹੀਦਾ। ਟੂ the point ਤੁਸੀਂ ਉਦੋਂ ਲਿਖ ਪਾਓਗੇ ਜਦੋਂ ਤੁਹਾਡਾ ਕਨਸੈਪਟ ਸਟਰੋਂਗ ਹੈ, ਤੁਹਾਨੂੰ ਪਤਾ ਹੈ ਕਿ ਐਗਜ਼ੈਕਟਲੀ ਲਿਖਣਾ ਕੀ ਹੈ।
ਜੀ। ਜੀ।
ਬੱਚੇ ਸਾਡੇ ਕੋਲੇ ਨਵੇਂ ਆਉਂਦੇ ਨੇ, ਮੈਂ ਬੜੀਆਂ ਨਵੀਆਂ ਐਡਮਿਸ਼ਨਸ ਲਈਆਂ ਟੈਂਥ ਕਲਾਸ ਦੇ ਵਿੱਚ।
ਜੀ।
ਬੱਚੇ ਇਹੀ ਚੀਜ਼ ਕਰਦੇ ਨੇ ਕਿ ਪੰਜ ਪੰਜ ਛੇ ਛੇ ਲਾਈਨਾਂ ਲਿਖੀ ਜਾ ਰਹੇ ਨੇ, ਪਰ ਪਤਾ ਹੈ ਨਹੀਂ ਕੀ ਲਿਖ ਰਹੇ ਨੇ।
ਜੀ।
ਉਹਦਾ ਮਤਲਬ ਕੀ ਹੈ ਕਿ ਉਹਨਾਂ ਨੂੰ ਕਿਸੇ ਨੇ ਪ੍ਰੋਪਰ ਗਾਈਡੈਂਸ ਦਿੱਤੀ ਨਹੀਂ ਵੀ ਬੇਟਾ ਲਿਖਣਾ ਕੀ ਹੈ।
ਜੀ।
ਅਸੀਂ ਉਹਨਾਂ ਨੂੰ ਪ੍ਰੋਪਰ ਸਮਝਾਉਂਦੇ ਹਾਂ ਕਿ ਤੁਸੀਂ ਪੰਜ ਲਾਈਨਾਂ ਲਿਖਣੀਆਂ ਨੇ, ਪੰਜ ਦੀਆਂ ਚਾਰ ਲਿਖ ਲਓ, ਬਟ ਉਹ ਰੈਲੀਵੈਂਟ ਤਾਂ ਲਿਖੋ।
ਜੀ। ਜੀ।
ਇਹੀ ਮੈਸੇਜ ਦੇਣਾ ਚਾਹੂੰਗੀ ਸਾਰੇ ਪੈਰੈਂਟਸ ਨੂੰ ਕਿ ਇਹ ਗਲਤੀ ਕਦੇ ਨਾ ਕਰੋ ਕਿ ਹਜੇ ਅਸੀਂ ਮਹੀਨਾ ਦੇਖਾਂਗੇ, ਦੋ ਮਹੀਨੇ ਦੇਖਾਂਗੇ ਜਾਂ ਛੇ ਮਹੀਨੇ ਦੇਖਾਂਗੇ। ਆਪਾਂ ਤਿੰਨ ਟਾਈਮ ਦੀ ਰੋਟੀ ਸਵੇਰੇ, ਦੁਪਹਿਰੇ, ਸ਼ਾਮ ਹੀ ਅੱਛੇ ਤਰੀਕੇ ਨਾਲ ਖਾ ਸਕਦੇ ਹਾਂ।
ਜੀ।
ਆਪਾਂ ਤਿੰਨ ਟਾਈਮ ਦਾ ਖਾਣਾ ਇੱਕ ਵਾਰੀ 'ਚ ਨਹੀਂ ਖਾ ਸਕਦੇ।
ਜੀ।
ਸਿਮਿਲਰਲੀ ਇੱਕ ਬੱਚੇ ਲਈ ਵੀ ਛੇ ਮਹੀਨਿਆਂ ਦੇ ਵਿੱਚ ਜਾਂ ਦੋ ਮਹੀਨਿਆਂ ਦੇ ਵਿੱਚ ਸਾਰੇ ਸਾਲ ਦਾ ਸਿਲੇਬਸ ਕੰਬਾਈਨ ਕਰਕੇ ਕਰਨਾ ਬਹੁਤ ਔਖਾ ਹੋ ਜਾਂਦਾ ਹੈ। ਬੱਚੇ ਦੇ ਉੱਪਰ ਪ੍ਰੈਸ਼ਰ ਬਹੁਤ ਆ ਜਾਂਦਾ ਹੈ।
ਜੀ।
ਬੀਇੰਗ ਅ ਟੀਚਰ ਸਾਨੂੰ ਕੋਈ ਦਿੱਕਤ ਨਹੀਂ ਹੈ, ਸਾਡੇ ਕੋਲੋਂ ਤਾਂ ਚਾਹੇ ਪੰਦਰਾਂ ਦਿਨ ਚ ਸਿਲੇਬਸ ਕਰਵਾ ਲਓ, ਬਟ ਉਹ ਬੱਚੇ ਦੇ ਉੱਪਰ ਪ੍ਰੈਸ਼ਰ ਬਹੁਤ ਜ਼ਿਆਦਾ ਆ ਜਾਂਦਾ ਹੈ।
ਓਕੇ।
ਜਦੋਂ ਬੱਚਾ ਸਟਾਰਟਿੰਗ ਤੋਂ ਆਉਂਦਾ ਹੈ ਤਾਂ ਉਹ ਸਟਾਰਟਿੰਗ ਤੋਂ ਉਹਨਾਂ ਸਟ੍ਰੈਟਜੀਜ਼ ਨੂੰ ਬੜੇ ਅੱਛੇ ਤਰੀਕੇ ਨਾਲ ਸਮਝ ਪਾਉਂਦਾ ਹੈ, ਬੜੇ ਅੱਛੇ ਤਰੀਕੇ ਨਾਲ ਕੋਪ ਅਪ ਕਰ ਪਾਉਂਦਾ, ਪਲੱਸ ਉਹ ਆਪਣੀ ਸਟੱਡੀ ਨੂੰ ਇੰਜੋਏ ਕਰਦਾ ਹੈ।
ਹੂੰ।